ਤਿੰਨ ਸਾਲ ਦਾ ਸਮਾਂ ਜਿਸ ਤਰ੍ਹਾਂ ਲੰਘਿਆ ਹੈ ਗਿਆਨ ਕਰਨਾ ਬਹੁਤ ਔਖਾ ਹੈ ਇੱਕ ਇੱਕ ਪਲ ਫੋਟੋ ਨੂੰ ਵਿਧਾ ਕਰਨਾ ਸ਼ਾਇਦ ਮੈਂ ਜੇਕਰ ਜ਼ਿਆਦਾ ਡੀਪਲੀ ਕਰਨਾ ਮੇਰਾ ਗੱਲ ਭੱਜ ਜਾਂਦਾ ਮਰ ਫਿਰ ਵੀ ਮੈਨੂੰ ਇੱਕ ਚੀਜ਼ ਸਕੂਨ ਦਿੰਦੀ ਹੈ ਉਹ ਹੈ ਤੁਹਾਡਾ ਸਾਥ ਅਗਰ ਥੋੜਾ ਜਿਹਾ ਸਤਨਾ ਹੁੰਦਾ ਮੈਨੂੰ ਲੱਗਦਾ ਜਿੱਥੋਂ ਤੱਕ ਆਪਾਂ ਇਨਵੈਸਟੀਗੇਸ਼ਨ ਨੂੰ ਜਾਂ ਆਪਣੇ ਕੇਸ ਨੂੰ ਲੈ ਕੇ ਪਹੁੰਚੇ ਆ ਇੰਨਾ ਵੀ ਕਰਤਾਂਗੇ ਜਿਸ ਤਰ੍ਹਾਂ ਸਟੇਟ ਸਰਕਾਰ ਨੇ ਠਿੱਕਾ ਧਾਰੀ ਹੈ ਇੱਕ ਸੌਖਾ ਹੈ ਵੀ ਸਿੱਧੂ ਮੂਸੇਵਾਲੇ ਦੀ ਜਿੱਥੇ ਕਿਤੇ ਵੀ ਕੋਈ ਕਮਪਲੇਟ ਆਉਂਦੀ ਉਹਨੂੰ ਫੜਾ ਲੈ ਉਹਨੂੰ ਨੱਪਣਾ ਚਾਹੇ ਅਸੀਂ ਦੂਜੀ ਵਾਰsí ਬਣਾਈ ਸਾਦਾ ਬੜਾ ਬੜਾ ਰਾਸ਼ਨ ਅਸੀਂ ਜਾ ਕੇ ਗਊਸ਼ਾਲਾ ਸਰ ਪਾ ਕੇ ਆਏ ਉਸੇ ਦਿਨ ਇਹਦਾ ਨਿਮਰਤ ਪਾਪ ਨੂੰ ਫੜਨਾ ਸੀ ਕੋਈ ਨਾ ਕੋਈ ਬਾਹਣਾ ਲੱਭ ਲੈਂਦੇ ਆ ਹਰ ਸਰਦਾ ਜਿਹੜਾ ਸਮਾਗਮ ਹੈ ਜੋ ਪੁੱਤ ਦੀ ਯਾਦ ਦੇ ਵਿੱਚ ਕਰਦੇ ਆ ਤੇ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਉਹਦੇ ਲਈ ਕਰਦੇ ਆ ਉਹਨਾਂ ਦੇ ਵਿੱਚ ਵੀ ਇਹਨਾਂ ਵੱਲੋਂ ਹਰ ਵਾਰ ਰਿੱਕਾ ਪਾਇਆ ਜਾਂਦਾ ਤੁਸੀਂ ਸਾਰਿਆਂ ਨੇ ਵੇਖਿਆ ਹੁਣੇ ਨਫਰ ਤੇਰੇ ਹੱਥ ਕਿਸ ਤੱਕ ਹੈ ਇੱਕ ਲੋਕ ਕਿੱਥੋਂ ਤੱਕ ਜਾਂਦੇ ਨੇ ਪੱਤ ਨੂੰ ਮਾਰ ਦਿੱਤਾ ਅਸੀਂ ਜਰ ਲਿਆ ਅਸੀਂ ਸਮਝ ਲਿਆ ਅਕਾਲ ਪੁਰਖ ਦਾ ਭਾਣਾ ਮੰਨ ਲਿਆ ਉਸ ਤੋਂ ਬਾਅਦ ਜਿਹੜਾ ਨਵਾਂ ਬੱਚਾ ਵੀ ਜੰਮ ਲੈਂਦਾ ਮੈਨੂੰ ਅਫਸਰ ਬੱਲੇ ਨੇ ਫਿਰ ਉਹ ਆਪਦੀ ਮਜਬੂਰੀ ਦੱਸ ਕੇ ਅੱਖਾਂ ਦੇ ਹੰਝੂ ਲੈ ਕੇ ਗੱਲ ਬਿਆਨ ਕਰਦੇ ਕਿ ਸਰਕਾਰ ਕਹਿੰਦੀ ਹੈ ਖਰਾਬ ਤੇ ਚੋਂ ਸਾਡਾ ਮਰਨਾ ਵੀ ਸਰਕਾਰ ਦੇ ਧਿਆਨ ਸਾਡਾ ਜੰਮਣਾ ਵੀ ਸਰਕਾਰ ਦੇ ਘਰ ਦੇ ਵਿੱਚ ਇਹ ਗੱਲ ਪੰਜਾਬੀਓ ਤੁਹਾਨੂੰ ਆਪਦੇ ਦਿਮਾਗ ਦੇ ਵਿੱਚ ਗੱਲ ਭਰਮੀ ਬੋਲ ਕੇ ਮੈਂ ਪੜਸੋਂ ਵੀ ਦੱਸਿਆ ਸੀ ਸਾਡੇ ਨੂੰ ਪੰਜਾਬੀਆਂ ਨੂੰ ਖਾਸ ਕਰਕੇ ਸਿੱਖਾਂ ਨੂੰ ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਚੁਣਫਣ ਕੇ ਨਿਸ਼ਾਨਾ ਬਣਾ ਰਹੀ ਹੈ ਜੇ ਅਸੀਂ ਕਿਸੇ ਵੀ ਬਾਅਦ ਦੇ ਇਕੱਠੇ ਨਾ ਹੋਏ ਤਾਂ ਤੁਸੀਂ ਵੇਖ ਲਓ ਮੇਰੇ ਵਰਗੇ ਪਰਿਵਾਰਾਂ ਦੀ ਕਿੰਨੀ ਇੱਥੇ ਬਾਤ ਵੀ ਪਈ ਜਾਣੀ ਅੱਜ ਦਾ ਸਮਾਗਮ ਮੈਂ ਪੈਰਗਾਮ ਦੇ ਵਿੱਚ ਜਿਹੜੇ ਸਾਡੇਨਤੋਸ਼ ਹੋਈਆਂ ਜਿਹੜੇ ਨਾਲ ਪੁੰਨੇ ਅੱਜ ਦਾ ਸਮਾਗਮ ਜਿਹੜਾ ਗੋਂਦਿਆਂ ਦੇ ਦਾ ਨਜ਼ਾਇਜ਼ ਕੁਈ ਇਸ ਦੇ ਤਸ਼ੱਦਦ ਦੇ ਨਾਲ ਸ਼ਹੀਦ ਹੋਇਆ ਬੱਚਾ ਹਰ ਉਸ ਸ਼ਹੀਦ ਤੂੰਗਾ ਬਣਾ ਬੱਚਿਆਂ ਨੂੰ ਜਿਨ੍ਹਾਂ ਦਾ ਬਿਨਾਂ ਕਸੂਰ ਤੋਂ ਉਹਨੂੰ ਕਤਲ ਕਰ ਦਿੰਦੇ ਹੋ ਉਹਨਾਂ ਦੇ ਨਾਲ ਖੜਨ ਦਾ ਮੈਂ ਪਰਨ ਵੀ ਕਰਦਾ ਔਰ ਤੁਸੀਂ ਥੋੜਾ ਜਿਆਦਾ ਕੰਬੜਾ ਜਾਂਦੇ ਹੋ ਆਪਣੇ ਫੋਨ ਵਰਤ ਕੇ ਜੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਬੌਲੇ ਨਾਲੋਂ ਥੋੜੇ ਚੰਗੇ ਪਰਸੇੜੀ ਹੋਣੀ ਚਾਹੀਦੀ ਜਿੱਤੀ ਮੇਰੇ ਪੁੱਤ ਦੇ ਮਗਰ ਬਹੁਤ ਵੱਡੀ ਸੀ ਪਰ ਖੜਨ ਵਾਲੇ ਬਹੁਤ ਥੋੜੀ ਨੇ ਜਿਹੜਿਆ ਤੁਹਾਡੇ ਵਿੱਚ ਵਿੱਚ ਹੈ ਪਰਵਾਹ ਨਾ ਕਰਿਆ ਕਰੋ ਜਿਹੜੀ ਗੱਲ ਆਪਣੇ ਮਨ ਦੇ ਵਿੱਚ ਹੈ ਜਦ ਤੱਕ ਉਹ ਜਿਹੜੇ ਸਰਕਾਰਾਂ ਦਾ ਆਪਾਂ ਬੋਧ ਕਰਾਂਗੇ ਦੇਖੋ ਕੰਮ ਥੋੜੇ ਲੱਟਦੇ ਦਾ ਹੁੰਦੇ ਹੀ ਹੈ ਇਹ ਹੁੰਦਾ ਹੀ ਆ ਤੇ ਆਪਾਂ ਨਾ ਅਰਾਦਾ ਨਹੀਂ ਛੋਟਾ ਕਰ ਸਕਦੇ ਕਈ ਲੋਕ ਮੈਨੂੰ ਪੋਲੀਟੀਸ਼ੀਅਨ ਦੱਸਦੇ ਆ ਠੀਕ ਹੈ ਭਾਈ ਬੱਜਾਈਏ ਕਿੱਥੇ ਜਦੋਂ ਕੋਈ ਨਾ ਸੁਣੇ ਕਿਸੇ ਦਰਤੇ ਦਾ ਜਾਵਾਂਗੇ ਕਿਤੋਂ ਤੁਸੀਂ ਐਪਲੀਕੇਸ਼ਨ ਦਿੱੰਨਿਆ ਸਾਡੀ ਹਰੇਕ ਪੁਲਿਸ ਕੋਲੇ ਜਿਹੜੀ ਕੰਪਲੇਂਟ ਪਈ ਹੈ ਉਹ ਉੱਥੇ ਦੀ ਉੱਥੇ ਪਈ ਹੈ ਮਤਲਬ ਤੁਹਾਨੂੰ ਤਿੰਨ ਸਾਲਾਂ ਦਾ ਜਿਹੜਾ ਸੰਤਾਪ ਦੱਸਣ ਲੱਗਿਆ ਤੁਹਾਨੂੰ ਸਾਰਿਆਂ ਨੂੰ ਪਤਾ ਲਾਰੈਂਸ ਨੇ ਦੀ ਵੀਡੀਓ ਕਰਨ ਵਾਲਾ ਡੀਐਸਪੀ ਸਰਕਾਰ ਨੇ ਸਸਪੈਂਡ ਕਰਤਾ ਚੈਨਲ ਦੇ ਉੱਤੇ ਦੋ 12 ਤੋਂ 15 ਮਿਲੀਅਨ ਦੇ ਕਰੀਬ ਉਹ ਕਿਹੜੀ ਵੀਡੀਓ ਚੱਲ ਗਈ ਹੈ ਪਰ ਤੋਂ ਮੇਰੇ ਪੁੱਤ ਦਾ ਗਾਣਾ ਕਿਉਂ ਵੀ ਨਹੀਂ ਚੱਲਿਆ ਮੇਰੇ ਪੁੱਤ ਦਾ ਗਾਣਾ ਕੀ ਕਹਿੰਦਾ ਸੀ ਉਹ ਪੰਜਾਬੀਆਂ ਦੇ ਪਾਣੀ ਦੀ ਗੱਲ ਕਰਦਾ ਸੀ ਸੱਚ ਇਹਨਾਂ ਨੂੰ ਮੈਨਾਂ ਕੌੜਾ ਲੱਗਦਾ ਹੈ ਕਿ ਇੰਨੀ ਜ਼ਬਰਦਸਤੀ ਉਹ ਗਾਣਾ ਬੈਨ ਕੀਤਾ ਸਾਡੀ ਹਰ ਗੱਲ ਤੇ ਇਹਨਾਂ ਦਾ ਚੈੱਕ ਹੈ ਮੇਰੇ ਘਰੇ ਕੰਮ ਕਰਨ ਵਾਲੇ ਬੰਦੇ ਦਾ ਫੋਨ ਵੀ ਜਿਹੜਾ ਸਰਵਿਸ ਤੇ ਲੱਗਿਆ ਇਹਨਾਂ ਨਾਲ ਸੀ ਕੋਈ ਬਾਗੀ ਆ ਮੈਂ ਸਾਰਿਆਂ ਦੇ ਕਰੀ ਹੱਥ ਲੈ ਜਾ ਕੇ ਓਏ ਮੈਂ ਦੇਸ਼ ਦੇ ਗ੍ਰਹਿ ਮੰਤਰੀ ਦੇ ਕੋਲੇ ਜਾ ਕੇ ਗੜਗੜਾਇਆ ਔਰ ਇਹਨਾਂ ਦਾ ਹੁਕਮ ਕੀ ਮੈਂ ਕੁੱਲ ਦੇ ਫੋਨ ਟੁੱਕੇ ਘਰੋਂ ਗਿਆ ਕਹਿੰਦਾ ਸਿਸਟਮ ਦੇ ਹਿਸਾਬ ਨੂੰ ਪਰਮੇ ਨੂੰ ਦੱਸੋ ਜਦੋਂ ਲੀਡਿੰਗ ਸਿਸਟਮ ਦਾ ਹਿੱਸਾ ਮੇਰੇ ਪੁੱਤ ਗਿਆ ਅਸਲੀ ਨੂੰ ਬਣਾਉਂਦੇ ਐ ਤਾਂ ਜਦੋਂ ਮੈਂ ਦਫ਼ਤਰ ਜਾ ਕੇ ਲੋਕਾਂ ਕੋ ਭੀ ਫੋਨ ਨੂੰ ਕਾ ਬਟਾ ਵੀ ਤਾਂ ਮੈਂ ਕੀ ਬਗਾ ਦੇਗਾ اے بڑی سرکار گل نہیں سندی اسی مینا بی بی جا کے વિધાનસભા ਦੇ ਵਿੱਚ ਵੀ ਜਾ ਕੇ ਬਹਿ ਕੇਲੇ 25 ਫੁੱਟ ਦੀ ਦੂਰੀ ਦੇ ਬੈਠਾ ਬੰਨਕਰ ਮੈਨੂੰ ਵੀ ਇੱਕ ਗੱਲ ਦੀ ਗਲਤਫहमी ਸੀ ਇਹ ਕਲਾਕਾਰ ਬਹੁਤ ਐਮਐਲਏ ਬਣਿਆ ਕਿ ਕਲਾਕਾਰ ਤਾਂ میرے ਪੁੱਤਰ ਨੂੰ ਬਹੁਤ ਪਿਆਰ ਕਰਦੇ ਆ ਉਹ ਤਾਂ ਆ ਕੇ ਪੁੱਛਾਂਗੇ ਬਾਪੂ ਕੋ ਤੂੰ ਇੱਥੇ ਕੋਲ ਬੈਠਾ ਮੇਰੀ ਗੱਲ ਕਰਾਂਗੇ ਕਲਾਕਾਰਾਂ ਨੇ ਫੱਟੇ ਬੁਲਾਉਂਦੀ ਕੀ ਆ ਕਿ ਤਰਾਕੇ ਬਣਾਉਂਦੀ ਲੱਗ ਕੇ ਫਿਰ ਉਹ ਜਦੋਂ ਬਾਕ ਪੈਂਦਾ ਉਹ ਤੋਂ ਕਿੱਲੀ ਖੜਦੇ ਆ ਸੌਖੇ ਕੋਲੇ ਜਦੋਂ ਲੱਗਦੀ ਸੀ ਮੁਸਤਾ ਫੈਸਲਾ ਹੋਤੋ ਨਹੀਂ ਮੰਨਿਆ ਸੀ ਬੜਿਆਨੇ ਸੀ ਕੰਮ ਲਿਆ ਸੀ ਕੱਲੇ ਕੱਲੇ ਕਰਕੇ ਉਸਤਾ ਪੁੱਤਰੀ ਦਾਸ ਤੇ ਸੀ ਜੁੰਡੇ ਨੇ ਕਹਿੰਦੇ ਖੂਦੇ ਸੀ ਜਿਹੜੇ ਮਾਂtare ਨੇ ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਆਉਣੇ ਸਮੇਂ ਦੇ ਵਿੱਚ ਵੀ ਦੇਣਾਗੇ ਹੋਰ ਜਾਣਕਾਰੀ ਪਰੰਤੂ ਅੱਜ ਮੈਂ ਜਿਹੜੀ ਗੱਲ ਜਿਹੜੇ ਮੇਰਾ ਜਸਸ ਨੂੰ ਲੈ ਕੇ ਪੁੱਤ ਦੀ ਆਤਮਾ ਦੀ ਸ਼ਾਂਤੀ ਨੂੰ ਲੈ ਕੇ ਨੋ ਹੀ ਗੱਲਾਂ ਕਰਦੀ ਐ ਇਸ ਦੇ ਘੇਰੇ ਤੋਂ ਬਾਹਰ ਵੀ ਜਾਣ। ਐਨਾ ਤਾਂ ਕਦਾਲਾਂ ਕਦੋਂ ਪਈ ਗਲਮੀ ਵੇਂ ਅੰਗਰੇਜ਼ਾਂ ਨੇ ਵੀ ਕਿਹਾ ਜਨਾਹ ਸਰਕਾਰ ਕਰਦੀ ਐ। ਸਾਡੇ ਪੁੱਤਾਂ ਦਾ ਖੂਨ ਇਨਾ ਸਸਤਾ ਹੋ ਗਿਆ। ਇੱਕ ਕਾਰ ਪਾਰਕ ਕਰਦੇ ਪਿੱਛੇ ਜਾ ਤੁਸੀਂ ਬਦਲ ਕਰ ਦਿੰਦੇ। ਇਹ ਸਰਕਾਰਾਂ ਕਿਉਂ ਨਹੀਂ ਕਤਲ ਦੇ ਸਜ਼ਾ ਜਿਹੜੀ ਉਹਨੂੰ ਸਖਤ ਕਰਦੀਆਂ। ਇੱਕ 300 ਬੋਲਾ ਪਰਚਾ ਦਿੰਦੇ ਹੋ। 4 ਸਾਲਾਂ ਮਾਦੂਰੀ ਜਿਮਾਂਤ ਹੋਏ ਜੇ ਮੁੜ ਕੇ ਅਗਲਾ ਅੰਗਵੀ ਕਰਦਾ ਕੀ ਜਦ ਇੱਕ ਜਿਹੜਾ ਘਰ ਦਾ ਬੇੜਾ ਮੁੰਡਾ ਬਚ ਗਿਆ ਇਹਦੀ ਸਜ਼ਾ ਇੰਨੀ ਹੈ ਵੀ 4 ਸਾਲਾਂ ਚੱਤਬਤੀ ਅੰਦਰ ਬੈਠੇ ਹੱਸਦੇ ਆ ਮੈਂ ਜਦੋਂ ਕੋਤ ਦੇ ਵਿੱਚ ਜਾਂਦਾ ਸਾਡੀ ਹਾਲਤ ਵੇਖ ਕੇ ਜਦੋਂ ਆਉਂਦੇ ਨੇ ਪੇਸ਼ੀਆਂ ਦੇ ਉੱਤੇ ਹੱਸਦੇ ਆ ਮੁਸ਼ਕਿਲੀਆਂ ਮਾਰਦੇ ਆ ਕੁੱਡੀਆਂ ਮਾਰਦੇ ਆ ਕਿਸੇ ਨੂੰ ਮਾੜਾ ਆਖਾ ਇਹ ਜਿਨਾ ਸੀ ਖੂਨ ਜਰੀਲ ਹੋਣੀਆਂ ਚਾਰ ਸਾਲ ਪਰ ਮੈਂ ਇਸ ਗੱਲ ਦਾ ਅਲਮਾ ਨਹੀਂ ਪ੍ਰਮਾਤਮਾ ਦੇ ਕਿਉਂਕਿ ਮੈਂ ਬੱਚਾ ਹੀ ਜਰੀਲ ਹੁਣੇ ਘੱਟ ਕਰਾਂ ਮਾਰੇ ਦੀ ਜੀ ਗਤੀਵਿਧੀ ਪੋਲੀਟਿਕਲ ਕਰਦੇ ਆਂ ਤੇ ਹੋਰ ਕਰਦੇ ਆਂ ਚਾਰ ਬੰਦੇ ਇਕੱਠੇ ਕਰਦੇ ਆਂ ਕੜਾ ਘਰ ਆਪਣੇ ਕੋਲੇ ਵਿੱਚ ਗਾਲਾਂ ਜੇ ਉਹ ਜੋ ਬੱਕੇ ਜਾਂਦੋਂ ਬੱਕਦੇ ਮੈਂ ਕਿਹਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਮੈਂ ਦਿੱਤਾ ਸੋਚਿਆ ਪੁੱਤਰਾਂ ਜੀ ਸਾਹਿਬ ਦੇਰ ਸਹੀ ਪਰ ਲੈ ਕੇ ਛੱਡੂਗਾ ਕਿਸੇ ਦਾ ਕਿਸੇ ਦੀ ਕੇ ਜਿੱਥੇ ਕਿਤੇ ਵੀ ਦਰਤ ਤੇ ਜਾ ਕੇ ਅਲਕਝੋਣੀ ਪਈ ਮੈਂ ਜਾਵਾਂ ਔਰ ਤੁਹਾਡਾ ਸਾਥ ਮੈਨੂੰ ਹਰ ਵੇਲੇ ਮਿਲਣਾ ਚਾਹੀਦਾ ਔਰ ਅੱਜ ਤੱਕ ਤੁਸੀਂ ਗਿਰਦਾ ਵੀ ਹੈ ਮੇਰਾ ਵੇਦਾ ਰਤੋੜੇ ਕਰਨਾਂ ਦੇ ਝੁਕਦਾ ਤੁਸੀਂ ਦੂਰੋਂ ਮੇਰਾ ਕਹ ਲਿਆ ਤੇ ਮਹਾਰਾਸ਼ਟਰ ਤੋਂ ਵੀ ਦੁਆ ਕਾਇ ਹੈ ਬਹੁਤ ਗੱਟੀ ਗੱਲ ਤੁਸੀਂ ਆਪਦੇ ਭਰਾ ਮੇਰਾ ਪਿਆਰ ਕਰਦੇ ਹੋ ਫਿਰ ਵੀ ਤਵੰਦ ਦੇ ਵਿੱਚ ਕੋਈ ਸਾਡੇ ਤੋਂ ਕਮੀ ਪੇਛੇਗੀ ਹੋਵੇ ਕਿਸੇ ਗੱਲ ਦੀ ਕਿਉਂਕਿ ਜਦੋਂ ਕੱਚ ਜਿਆਦਾ ਹੋ ਜਾਂਦੇ ਹੈ ਕਈ ਵਾਰੀ ਉਜਵਰੀ ਹੋ ਜਾਂਦੀ ਹੈ ਤਾਂ ਸਾਨੂੰ ਮਾਫ ਕਰ ਉਸ ਗੱਲ ਤੇ ਦੀ ਅੱਗੇ ਤੋਂ ਅਸੀਂ ਸਾਰੀ ਗੱਲ ਦਾ ਧਿਆਨ ਰੱਖਾਂਗੇ ਕਿਸੇ ਨੂੰ ਕੋਈ ਗਲਤ ਘਟ ਘਟ ਗਏਗਾ ਹੁਣ ਤਾਂ ਹੋਇਆ ਕੁਝ ਸਾਡੇ ਤੋਂ ਤਾਂ ਦੇਖਿਆ ਜਾਂਦਾ ਜਵਾਨ ਚੋਂ ਬਸੰਗਤ ਮਾਫ਼ ਕਰਨ ਲੋਗ ਹੈ ਤੁਸੀਂ ਸਾਰੇ ਜਿੰਨੇ ਵੀ ਕਦਮ ਕਦਮ ਇਹ ਚੱਲ ਕੇ ਆਏ ਹੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਂ ਜਿੱਕਰ ਖਾਲਸਾ ਰਹਿਣ ਦੀ